ਹਾਂਜੀ, ਸਵਾਗਤ ਹੈ ਜੀ ਸਾਡੇ YouTube channel ਤੇ Facebook page Tatt Gurmat Gyan TV ਉੱਪਰ। ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਪ੍ਰੋਗਰਾਮ ਲੈ ਕੇ ਰੂਬਰੂ ਹੋਏ ਆ ਜੀ Jap Vichar ਭਾਗ 39ਵਾਂ, ਜਿਹਦੇ ਵਿੱਚ ਆਪਾਂ ਅਕਸਰ ਹੀ ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ ਆ, ਇੱਕ ਨਵਾਂ ਜਿਹੜਾ ਕ੍ਰੀਏਟਿਵ ਫਲਸਫਾ ਆ, ਉਹਨਾਂ ਦੀ ਮੁੱਢਲੀ ਬਾਣੀ ਦੀ ਤੇ ਆਪਾਂ ਜਿਹੜੀ ਚਰਚਾ ਕਰਦੇ ਰਹਿੰਦੇ ਹੁੰਦੇ ਆ। ਜ਼ਰੂਰੀ ਹੁੰਦਾ ਕਿ ਜਦੋਂ ਕਿਸੇ ਫਲਸਫੇ ਦੀ ਉਹਦੇ ਤੱਕ ਅਪਰੋਚ ਕਰਨੀ ਹੋਵੇ ਤਾਂ ਉਹਨੂੰ ਪੂਰੇ ਪੂਰਨ ਤਰੀਕੇ ਦੇ ਨਾਲ ਸਮਝਿਆ ਜਾਵੇ ਤੇ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੂਰਨ ਤਰੀਕੇ ਦੇ ਨਾਲ ਲਾਗੂ ਕੀਤਾ ਜਾਵੇ ਤੇ ਦੇਖਿਆ ਜਾਵੇ ਕਿ ਜਿੱਦਾਂ ਸਾਡਾ ਸਮਾਜ ਆ, ਸਾਡਾ ਸਮਾਜ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਆ ਤੇ ਸਾਡੇ ਸਮਾਜ ਦੇ ਵਿੱਚ ਕਿਹੜੀਆਂ-ਕਿਹੜੀਆਂ ਬੁਰਾਈਆਂ ਜਿਹੜੀਆਂ ਉਹ ਕੰਮ ਕਰਦੀਆਂ ਰਹਿੰਦੀਆਂ ਆ ਤੇ ਕਿਹੜੀਆਂ-ਕਿਹੜੀਆਂ ਜਿਹੜਾ ਸਾਡੇ ਸਮਾਜ ਨੂੰ ਇੱਕ ਨਵੇਂ ਦਿਸ਼ਾ ਨਿਰਦੇਸ਼ ਆ ਜਿਹੜੇ ਉਹ ਮਿਲਦੇ ਰਹਿਣੇ ਚਾਹੀਦੇ ਹੁੰਦੇ ਆ। ਤੇ ਆਪਾਂ ਅਕਸਰ ਹੀ ਬਾਬੇ ਨਾਨਕ ਦੀ ਇਸ ਫਿਲਾਸਫੀ ਦੇ ਵਿੱਚੋਂ, ਆਪਾਂ ਇਸ ਵਿਚਾਰ ਦੇ ਵਿੱਚੋਂ, ਉਹਨਾਂ ਦੀ ਜਪ ਬਾਣੀ ਦੇ ਵਿੱਚੋਂ ਆਪਾਂ ਜਿਹੜੀ ਇੱਕ ਇੱਕ ਪੌੜੀ ਕਰਕੇ, ਇੱਕ ਇੱਕ ਪਦਾ ਕਰਕੇ ਆਪਾਂ ਉਹਦੀ ਜਿਹੜੀ ਵਿਚਾਰ ਕਰਦੇ ਹੁੰਦੇ ਆ ਜੀ। ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਹੀ ਜਿਹੜੇ ਇਸ ਚੈਨਲ ਦੇ ਉੱਤੇ ਸਾਥ ਦਿੰਦੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਜਿਹੜਾ ਗੁਰੂ ਨਾਨਕ ਸਾਹਿਬ ਦੇ ਇਸ ਵਿਚਾਰ ਦੇ ਵਿੱਚ ਜਿੰਨੀ ਕ੍ਰੀਏਟੀਵਿਟੀ ਆ, ਜਿੰਨਾ ਇਹਦੇ ਵਿੱਚ ਅਗਾਂਹ ਵਧੂ ਵਿਚਾਰ ਆ, ਜਿਹੜਾ ਸਾਡਾ ਸਮਾਜ ਆ, ਸਿੱਖ ਸਮਾਜ ਖਾਸ ਤੌਰ ਤੇ, ਉਹ ਓਨਾ ਹੀ ਪਿਛਾਂਹ ਖਿੱਚੂ ਹੋਇਆ ਹੋਇਆ ਹਾਲ ਦੀ ਘੜੀ ਦੇ ਵਿੱਚ। ਤੇ ਆਪਾਂ ਜਿਹੜਾ ਇਹ ਵਿਚਾਰ ਨੂੰ, ਜਿਵੇਂ ਕਿ ਹੁਣ ਖੰਡਾਂ ਤੇ ਗੱਲ ਚੱਲ ਰਹੀ ਆ, ਆਪਾਂ ਜਿਹੜੀ 36 ਨੰਬਰ ਪੌੜੀ ਦੀ ਵਿਆਖਿਆ ਪਿਛਲੇ ਐਪੀਸੋਡ ਦੇ ਵਿੱਚ ਤੁਸੀਂ ਸੁਣ ਚੁੱਕੇ ਆ ਕਿ ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਗਿਆਨ ਖੰਡ ਦੇ ਉੱਤੇ ਜਿਹੜੀ ਚਰਚਾ ਕੀਤੀ ਆ ਤੇ ਅਗਲੇ ਖੰਡਾਂ ਦੇ ਉੱਤੇ ਕਿੱਦਾਂ ਚਰਚਾ ਕੀਤੀ ਆ ਪਾਤਸ਼ਾਹੀਆਂ ਨੇ। ਤੇ ਅੱਜ ਜਿਹੜੇ ਅੱਜ ਦੇ ਪਦੇ ਦੇ ਵਿੱਚ ਜਿਹੜੀ ਉਹਨਾਂ ਨੇ ਗੱਲ ਕਰਨੀ ਉਹਦੇ ਬਾਰੇ ਆਪਾਂ ਸਰੋਤਿਆਂ ਦੇ ਨਾਲ ਜ਼ਰੂਰ ਸਾਂਝ ਪਾਉਣੀ ਹੈ ਜੀ। ਮੈਂ ਇੱਕ ਵਾਰੀ ਇਸ ਪੌੜੀ ਦਾ ਉਚਾਰਨ ਦੇ ਦਿੰਦਾ ਵਾਂ ਤੇ ਉਸ ਤੋਂ ਬਾਅਦ ਦੇ ਵਿੱਚ ਜਿੱਦਾਂ ਤੁਹਾਨੂੰ ਸਹੀ ਲੱਗਿਆ ਤੁਸੀਂ ਉਸ ਤਰੀਕੇ ਦੇ ਨਾਲ ਸਾਡੇ ਸਰੋਤਿਆਂ ਦੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਨੀ ਜੀ, ਇਸ ਦੀ ਵਿਆਖਿਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹਦਾ ਪੂਰੇ ਦਾ ਪੂਰਾ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦਾ ਜਿਹੜਾ ਇਹ ਸਾਡਾ ਇੱਕ ਪੜਾਅ ਆ, ਇਹ ਪੜਾਅ ਕਿੱਦਾਂ ਅਸੀਂ ਜਿਹੜਾ ਉਹਦੇ ਤੱਕ ਪਹੁੰਚ ਸਕਦੇ ਹਾਂ। ਕਿਉਂਕਿ ਆਮ ਤੌਰ ਤੇ ਸੱਚਖੰਡ ਹੁੰਦਾ ਵੀ ਸੱਚਖੰਡ ਜੀ ਉੱਥੇ ਜਾ ਕੇ ਕੋਈ ਵੱਖਰੀ ਜਗ੍ਹਾ ਹੋਣੀ ਆ, ਜਿੱਦਾਂ ਸਵਰਗ ਨਰਕ ਹੁੰਦੇ ਆ ਉਦਾਂ ਹੀ ਸੱਚਖੰਡ ਹੁੰਦਾ ਵਾ। ਇਹ ਸਾਰੀਆਂ ਗੱਲਾਂ ਤੁਸੀਂ ਅੱਜ ਇਸ ਐਪੀਸੋਡ ਦੇ ਵਿੱਚ ਜ਼ਰੂਰ ਸਾਡੇ ਸਰੋਤਿਆਂ ਦੇ ਨਾਲ ਸਾਂਝੀਆਂ ਕਰਿਓ ਜੀ।
ਹਾਂਜੀ, ਗੁਰੂ ਨਾਨਕ ਸਾਹਿਬ ਕਹਿੰਦੇ ਆ, ਕਰਮ ਖੰਡ ਕੀ ਬਾਣੀ ਜ਼ੋਰ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਤਾਕੇ ਰੂਪ ਨਾ ਕਥਨੇ ਜਾਹੇ, ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਤਿੱਥੈ ਭਗਤ ਵਸੈ ਕੇ ਲੋ, ਕਰੈ ਆਨੰਦ ਸੱਚਾ ਮਨ ਸੋਏ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਬਰਭੰਡ, ਜੇ ਕੋ ਕਥੈ ਤਾਂ ਅੰਤ ਨਾ ਅੰਤ। ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਹਾਂਜੀ, ਇਹਦੇ ਵਿੱਚ ਜਿਹੜੀ 37 ਨੰਬਰ ਪੌੜੀ ਹੈ, ਇਹਦੇ ਵਿੱਚ ਗੁਰੂ ਨਾਨਕ ਸਾਹਿਬ ਸਾਨੂੰ ਕਿਸ ਤਰੀਕੇ ਦੇ ਨਾਲ ਇਹ ਇਸ ਕਰਮਖੰਡ ਦੇ ਉੱਤੇ ਤੇ ਸੱਚਖੰਡ ਦੇ ਉੱਤੇ ਜਿਹੜੀ ਉਹ ਸਾਨੂੰ ਇੱਕ ਵਿਧਾਨ ਦੱਸਦੇ ਆ ਵੀ ਇਹ ਕਿੱਦਾਂ ਦੇ ਖੰਡ ਹੈਗੇ ਆ, ਕਿੱਦਾਂ ਇਹਦੇ ਵਿੱਚ ਪਹੁੰਚਿਆ ਜਾ ਸਕਦਾ ਆ, ਕੋਈ ਜਾਂ ਵੱਖਰਾ ਹੁੰਦਾ ਜਾਂ ਕਿਵੇਂ ਹੁੰਦਾ ਆ, ਉਹ ਸਾਡੇ ਸਰੋਤਿਆਂ ਦੇ ਨਾਲ ਜ਼ਰੂਰ ਸਾਂਝ ਪਾਓ ਜੀ। ਹਾਂਜੀ ਬਾਪੂ ਜੀ।
ਇੱਥੇ ਜੀ ਬੜੇ ਲੰਮੇ ਸਮੇਂ ਤੋਂ ਮੈਂ ਇਸ ਵਿਸ਼ੇ ਤੇ ਤਰ੍ਹਾਂ ਤਰ੍ਹਾਂ ਦੇ ਅਰਥ ਵੀ ਪੜ੍ਹਦਾ ਆ ਰਿਹਾ, ਜਿਹੜੇ ਕਿ ਬਹੁਤ ਸਾਰੀਆਂ ਅਰਥਾਂ ਵਾਲੀਆਂ ਪੋਥੀਆਂ ਚੋਂ ਮਿਲ ਜਾਂਦੇ ਆ। ਸਟੇਜਾਂ ਦੇ ਉੱਤੇ ਬੁਲਾਰਿਆਂ ਨੂੰ ਵੀ ਸੁਣਦਾ ਆ ਰਿਹਾ, ਉਹ ਵੀ ਵੱਖੋ ਵੱਖਰੇ ਵਿਚਾਰ ਦਿੰਦੇ ਨੇ। ਇਹਦਾ ਨਾਲ ਨਾਲ ਕੁਝ ਕਿਤਾਬਾਂ ਪੰਜ ਖੰਡਾਂ ਤੇ ਆਧਾਰਿਤ ਵੀ ਵਿਦਵਾਨਾਂ ਨੇ ਲਿਖੀਆਂ ਨੇ, ਉਹ ਕਿਤਾਬਾਂ ਵੀ ਮੈਂ ਪੜ੍ਹ ਚੁੱਕਿਆ ਕਿ ਪੰਜ ਖੰਡ ਕਿਵੇਂ ਹੁੰਦੇ ਨੇ। ਉਹਨਾਂ ਨੇ ਧਰਤੀ ਦੀ ਇੱਕ ਵੀ ਗੱਲ ਨਹੀਂ ਕਰਦੇ। ਇਹ ਖੰਡ ਆਤਮਿਕ ਅਵਸਥਾ ਇਉਂ ਹੁੰਦੀ ਹੈ ਪਹਿਲੇ ਖੰਡ 'ਚ, ਦੂਜੇ ਖੰਡ 'ਚ ਜਾ ਕੇ ਫਿਰ ਇਉਂ ਹੁੰਦੀ ਹੈ, ਤੀਜਾ, ਚੌਥਾ, ਪੰਜਵਾਂ ਖੰਡ ਸਾਰੇ ਗਿਣਾ ਦੇਣਗੇ, ਪਰ ਧਰਤੀ ਦੇ ਉੱਤੇ ਰਹਿਣਾ ਕਿਵੇਂ ਹੈ, ਜਿਉਣਾ ਕਿਵੇਂ ਹੈ, ਉੱਥੋਂ ਦੇ ਦੁੱਖ ਦਰਿੱਦਰ ਦੂਰ ਕਿਵੇਂ ਕਰਨੇ ਨੇ ਤੇ ਲੋਕਾਂ ਨੂੰ ਚੰਗੇ ਇਨਸਾਨ ਕਿਵੇਂ ਬਣਾਉਣਾ ਹੈ, ਇਹਨਾਂ ਸਾਰੇ ਖੰਡਾਂ ਦੀ ਵਿਆਖਿਆ ਦੇ ਵਿੱਚ ਕੋਈ ਵਿਦਵਾਨ ਇਹੋ ਜਿਹੀਆਂ ਧਰਤੀ ਦੇ ਉੱਤੇ ਵਾਪਰਨ ਵਾਲੀਆਂ ਬੁਰਾਈਆਂ ਦੇ ਵਿਰੁੱਧ ਅਤੇ ਚੰਗਿਆਈਆਂ ਉਭਾਰਨ ਦੇ ਹੱਕ ਵਿੱਚ ਕੋਈ ਇਸ ਤਰ੍ਹਾਂ ਦੀ ਵਿਚਾਰ ਨਹੀਂ ਕਰਦਾ। ਤੇ ਮੈਂ ਤਾਂ ਹੈਰਾਨ ਹੁੰਨਾ ਕਿ ਆਤਮਿਕ ਅਵਸਥਾ ਹੁੰਦੀ ਕੀ ਹੈ। ਇਹ ਲੋਕ ਜਿਹੜੀ ਆਤਮਿਕ ਅਵਸਥਾ ਦੀ ਗੱਲ ਕਰਦੇ ਨੇ, ਫਿਰ ਸਵਾਲ ਇਹਨਾਂ ਨੂੰ ਮੇਰਾ ਆਮ ਹੁੰਦਾ ਹੈ ਕਿ ਤੁਹਾਡੀ ਆਤਮਿਕ ਅਵਸਥਾ ਤਾਂ ਉੱਚੀ ਹੋ ਗਈ ਹੈ, ਕਿਰਪਾ ਕਰਕੇ ਤੁਸੀਂ ਸਮਾਜ ਦਾ ਕੋਈ ਭਲਾ ਤਾਂ ਕਰਦੇ ਹੋ, ਕੋਈ ਨੇਕ ਕੰਮ ਤਾਂ ਕਰਦੇ ਹੋ, ਕੋਈ ਨਵੀਂ ਕਾਢ ਕੱਢ ਕੇ ਸਾਡੇ ਵਾਸਤੇ ਦੇ ਦਿਓ, ਕੋਈ ਨਵਾਂ ਗਿਆਨ ਦਾ ਖਜ਼ਾਨਾ ਸਾਨੂੰ ਦੇ ਦਿਓ। ਤੁਹਾਡੀ ਤਾਂ ਆਤਮਿਕ ਅਵਸਥਾ ਉੱਚੀ ਹੈ ਬਹੁਤ, ਕਿੰਨੇ ਸਾਰੇ ਵਿਦਵਾਨਾਂ ਦੀਆਂ ਕਿਤਾਬਾਂ ਮੈਂ ਪੜ੍ਹ ਚੁੱਕਿਆ, ਉਹ ਗਗਨ ਮੰਡਲਾਂ ਦੀਆਂ, ਆਤਮਿਕ ਅਵਸਥਾ ਦੀਆਂ ਤੇ ਇਸ ਤਰ੍ਹਾਂ ਬਹੁਤ ਸਾਰੀਆਂ ਵਿਆਖਿਆਵਾਂ ਗੁਰਬਾਣੀ ਦੇ ਹਵਾਲੇ ਦੇ ਦੇ ਕੇ ਗਲਤ ਅਰਥ ਕਰਕੇ ਉਹਨਾਂ ਦੀਆਂ ਕਿਤਾਬਾਂ ਭਰੀਆਂ ਪਈਆਂ ਨੇ, ਪਰ ਉਹ ਅੱਜ ਦੀ ਜ਼ਿੰਦਗੀ 'ਚ ਕਿਤੇ ਵੀ ਲਾਗੂ ਨਹੀਂ ਹੋ ਸਕਦੀਆਂ ਤੇ ਨਾ ਉਹਨਾਂ ਨੇ ਜਿਹੜਾ ਨੇ ਕਿਤਾਬਾਂ ਲਿਖੀਆਂ ਨੇ ਆਪਣੀ ਜ਼ਿੰਦਗੀ 'ਚ ਕਿਤੇ ਲਾਗੂ ਕਰਕੇ ਸਮਾਜ ਦਾ ਭਲਾ ਕੋਈ ਨਹੀਂ ਕੀਤਾ। ਬਸ ਨਾਮ ਸਿਮਰਨ ਕਰੋ, ਮੰਤਰ ਜਾਪ ਕਰੋ, ਅੱਖਾਂ ਮੀਟੋ, ਚੌਂਕੜਾ ਮਾਰੋ, ਰੈਣ ਸਬਾਈ ਕੀਰਤਨ ਕਰੋ ਜਾਂ ਫਿਰ ਸੜਕੋ ਸੜਕ ਨਗਰ ਕੀਰਤਨ ਕੱਢੋ। ਇਸ ਤਰ੍ਹਾਂ ਬਹੁਤ ਕੁਝ ਸਾਨੂੰ ਉਲਝਾ ਕੇ ਰੱਖ ਦਿੱਤਾ, ਪਰ ਗੁਰਬਾਣੀ ਜਿਹੜਾ ਕਿ ਸਾਨੂੰ ਧਰਤੀ ਤੇ ਜਿਉਣਾ ਸਿਖਾਉਂਦੀ ਹੈ, ਇਹਦੇ ਬਾਰੇ ਇਹਨਾਂ ਵਿਦਵਾਨਾਂ ਨੇ ਤੇ ਬੁਲਾਰਿਆਂ ਨੇ ਕੋਈ ਵੀ ਗੱਲ ਨਹੀਂ ਕੀਤੀ। ਹੁਣ ਇੱਥੇ ਸੋਚਣਾ ਬਣਦਾ ਹੈ ਕਿ ਗੁਰੂ ਸਾਹਿਬ ਨੇ ਧਰਤੀ ਦੇ ਉੱਤੇ ਰਹਿ ਕੇ ਕੰਮ ਕੀਤਾ ਸੀ ਕਿ ਉਹ ਆਤਮਿਕ ਅਵਸਥਾ ਦੀ ਗੱਲਾਂ ਕਰੀ ਗਏ ਸੀ। ਇੱਥੇ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰ ਲਈਏ, ਉਹਨਾਂ ਨੇ ਸਾਰੇ ਭਾਰਤ ਦਾ ਨਹੀਂ ਬਲਕਿ ਅਨੇਕ ਮੁਸੀਬਤਾਂ ਝੱਲ ਕੇ ਪੂਰੇ ਏਸ਼ੀਆ ਦਾ ਭਰਮਣ ਕੀਤਾ ਤੇ ਜਿੱਥੇ ਕਿਤੇ ਵੀ ਉਹਨਾਂ ਨੂੰ ਮਹਿਸੂਸ ਹੋਇਆ ਕਿ ਇੱਥੇ ਵੱਡੇ ਵੱਡੇ ਪੁਜਾਰੀ ਤਬਕਾ ਜਾਂ ਕੋਈ ਰਾਜੇ ਮਹਾਰਾਜੇ, ਸਰਦਾਰ ਚੌਧਰੀ, ਜਿਹੜੇ ਵੀ ਉਹਨਾਂ ਨੂੰ ਪਤਾ ਲੱਗਦਾ ਗਿਆ, ਉਹਨਾਂ ਸਾਰਿਆਂ ਨੂੰ ਖਤਰੇ ਝੱਲ ਕੇ ਵੀ ਮਿਲਣ ਵਾਸਤੇ ਗਏ ਤੇ ਉਹਨਾਂ ਨੂੰ ਧਰਤੀ ਤੇ ਹੋ ਰਹੇ ਵਰਤਾਰੇ ਬਾਰੇ ਬਾਰ-ਬਾਰ ਚੇਤੇ ਕਰਾਇਆ। ਜਿਵੇਂ ਕਿ ਇੱਥੇ ਬਾਬਰ ਹਮਲਾ ਕਰਨ ਵਾਲਾ ਸੀ, ਉਹਦੇ ਸ਼ਬਦ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤੇ ਨੇ ਤੇ ਉਹਦੇ ਬਾਰੇ ਤਾਂ ਇਸ ਤਰ੍ਹਾਂ ਪੁਜਾਰੀ ਤਬਕਾ ਕਿਵੇਂ ਲੁੱਟ ਕੇ ਖਾ ਰਿਹਾ ਸੀ, ਉਹਦੇ ਬਾਰੇ ਬੇਅੰਤ ਗੁਰਬਾਣੀ 'ਚ ਮੈਟਰ ਭਰਿਆ ਪਿਆ। ਇੱਥੇ ਵਿਹਲੜ ਲੋਕਾਂ ਦੀਆਂ ਧਾੜਾਂ ਫਿਰਦੀਆਂ ਨੇ, ਉਹਨਾਂ ਦੇ ਵਿਰੁੱਧ ਲਿਖਿਆ ਹੋਇਆ। ਇੱਥੇ ਨਸ਼ੇੜੀ ਲੋਕ ਨੇ, ਉਹਨਾਂ ਦੇ ਵਿਰੁੱਧ ਲਿਖਿਆ ਹੋਇਆ। ਇੱਥੇ ਜਾਤ ਪਾਤ ਹੈ, ਉਹਦੇ ਵਿਰੁੱਧ ਲਿਖਿਆ ਹੋਇਆ। ਰਾਜਿਆਂ ਦੇ ਜ਼ੁਲਮ ਬਾਰੇ ਵੀ ਬਹੁਤ ਕੁਝ ਲਿਖਿਆ ਹੋਇਆ ਤੇ ਜਨਤਾ ਦੇ ਅਨਪੜ੍ਹਤਾ ਦੇ ਵਿੱਚ ਗਰਕੇ ਹੋਣ ਕਾਰਨ ਉਹਨਾਂ ਬਾਰੇ ਵੀ ਬਹੁਤ ਕੁਝ ਲਿਖਿਆ ਹੋਇਆ। ਫਿਰ ਇਹਨਾਂ ਨੂੰ ਉੱਚੇ ਕਿਵੇਂ ਚੁੱਕਿਆ ਜਾਵੇ, ਇਹ ਵੀ ਗੁਰਬਾਣੀ 'ਚ ਬਹੁਤ ਕੁਝ ਲਿਖਿਆ ਹੋਇਆ। ਪਰ ਇਹ ਸਾਰਾ ਕੁਝ ਸਾਡੇ ਲਿਖਾਰੀਆਂ ਨੇ ਅਤੇ ਸਾਡੇ ਬੁਲਾਰਿਆਂ ਨੇ ਸਭ ਕੁਝ ਸਾਨੂੰ ਭੁਲਾ ਦਿੱਤਾ। ਕੇਵਲ ਆਤਮਿਕ ਅਵਸਥਾ ਏਦਾਂ ਹੁੰਦੀ ਹੈ, ਨਾਮ ਸਿਮਰਨ ਕਰਕੇ ਇਹ ਕਿਸ ਤਰ੍ਹਾਂ ਦੀ ਅਗਮ ਨਿਗਮ ਦੀ ਸੋਝੀ ਹੋ ਜਾਂਦੀ ਹੈ, ਫਿਰ ਦਸਵਾਂ ਦਵਾਰ ਖੁੱਲ ਜਾਂਦਾ ਹੈ। ਜਿਹੜੇ ਗੁਰੂ ਸਾਹਿਬ ਨੇ ਖੁਦ ਮੋਹਰੀ ਹੋ ਕੇ ਪ੍ਰਚਾਰ ਵੀ ਕੀਤਾ, ਉਹਨਾਂ ਨੇ ਜੰਗ ਵੀ ਲੜੇ ਤੇ ਉਹਨਾਂ ਨੂੰ ਮੁਸੀਬਤਾਂ ਵੀ ਝੱਲਣੀਆਂ ਪਈਆਂ, ਸ਼ਹੀਦੀਆਂ ਵੀ ਪਾਉਣੀਆਂ ਪਈਆਂ, ਘਰ ਘਾਟ ਛੱਡ ਕੇ ਜੰਗਲੀ ਵਾਸਾ ਕਰਨਾ ਪਿਆ। ਤਾਂ ਇਹ ਸਾਰਾ ਕੁਝ ਜੇ ਕੇਵਲ ਆਤਮਿਕ ਮੰਡਲ ਦੀਆਂ ਗੱਲਾਂ ਹੁੰਦੀਆਂ ਤੇ ਹਕੂਮਤਾਂ ਨੂੰ ਕੋਈ ਤਕਲੀਫ ਨਹੀਂ ਹੋਣੀ ਸੀ, ਗੁਰੂ ਸਾਹਿਬ ਨੂੰ ਕਿਸੇ ਨੇ ਕੋਈ ਤਸੀਹੇ ਨਹੀਂ ਸੀ ਦੇਣੇ, ਉਹਨਾਂ ਦੇ ਦੁਸ਼ਮਣ ਨਹੀਂ ਸੀ ਬਣਨਾ। ਤੇ ਪੁਜਾਰੀ ਵੀ ਤੇ ਬਹੁਤ ਸਾਰੇ ਉਹਨਾਂ ਦੇ ਘਰ ਦੇ ਮੈਂਬਰ ਵੀ ਤੇ ਸਮੇਂ ਦੀਆਂ ਹਕੂਮਤਾਂ ਵੀ ਗੁਰੂ ਸਾਹਿਬ ਦੇ ਵਿਰੁੱਧ ਮੈਦਾਨ 'ਚ ਨਿੱਤਰ ਪਈਆਂ। ਇਹ ਨਾਮ ਸਿਮਰਨ ਕਰਕੇ, ਆਤਮ ਅਵਸਥਾ ਕਰਕੇ ਨਹੀਂ ਸੀ, ਬਲਕਿ ਉਹਨਾਂ ਨੇ ਸਮਾਜ ਨੂੰ ਜਾਗਰੂਕ ਕਰਨ ਦਾ ਬੀੜਾ ਚੁੱਕਿਆ ਸੀ ਤੇ ਲੋਕਾਂ ਨੂੰ ਅਕਲ ਦਿੰਦੇ ਫਿਰ ਰਹੇ ਸੀ ਕਿ ਭਾਈ ਤੁਹਾਡੇ ਤੇ ਜ਼ੁਲਮ ਹੋ ਰਿਹਾ ਹੈ, ਭਾਈ ਤੁਹਾਨੂੰ ਲੁੱਟ ਕੇ ਖਾਧਾ ਜਾ ਰਿਹਾ ਹੈ, ਤੁਹਾਡਾ ਅਪਮਾਨ ਕੀਤਾ ਜਾ ਰਿਹਾ ਹੈ ਤੇ ਤੁਹਾਨੂੰ ਕਤਲ ਤੱਕ ਕੀਤਾ ਜਾ ਰਿਹਾ ਹੈ, ਪੁਜਾਰੀ ਤੁਹਾਨੂੰ ਕੁਰਾਹੇ ਪਾ ਰਿਹਾ ਹੈ। ਇਹ ਜਦੋਂ ਗੱਲਾਂ ਕਰਦੇ ਸੀ ਗੁਰੂ ਸਾਹਿਬ, ਤਾਂ ਇਹਨਾਂ ਲੋਕਾਂ ਨੂੰ ਤਾਂ ਫਿਰ ਦੁਸ਼ਮਣ ਉਹ ਆਪਣੇ ਨਜ਼ਰ ਆਉਣੇ ਹੀ ਆਉਣੇ ਸੀ। ਇਸ ਕਰਕੇ ਇਹ ਸਾਰੇ ਲੋਕ ਦੁਸ਼ਮਣ ਬਣ ਗਏ। ਪਰ ਅੱਜ ਜਿਹੜਾ ਸਾਡਾ ਪ੍ਰਚਾਰਕ ਲਾਣਾ ਹੈ ਅਤੇ ਲਿਖਾਰੀ ਤਬਕਾ ਹੈ, ਉਹ ਇਸ ਮਸਲੇ ਬਾਰੇ ਗੱਲ ਕਰਨ ਨੂੰ ਤਿਆਰ ਨਹੀਂ, ਕਿਉਂਕਿ ਇਹਨਾਂ ਦੀ ਰੋਜੀ ਰੋਟੀ ਇਸੇ ਕੰਮ ਨਾਲ ਜੁੜੀ ਹੋਈ ਹੈ। ਜਿੱਥੇ ਰੋਜੀ ਰੋਟੀ ਜੁੜ ਜਾਵੇ ਕਿਸੇ ਚੀਜ਼ ਨਾਲ, ਉੱਥੇ ਚੁਸਤੀਆਂ, ਚਲਾਕੀਆਂ, ਹੇਰਾ ਫੇਰੀਆਂ, ਠੱਗੀਆਂ ਠੋਰੀਆਂ ਤਾਂ ਫਿਰ ਚੱਲਦੀਆਂ ਚੱਲਦੀਆਂ ਨੇ। ਗੁਰੂ ਸਾਹਿਬ ਪਰਉਪਕਾਰੀ ਬਣ ਕੇ ਇੱਥੇ ਆਏ ਤੇ ਪਰਉਪਕਾਰੀ ਬਣਨ ਦਾ ਸਾਨੂੰ ਉਹਨਾਂ ਨੇ ਹੋਕਾ ਦਿੱਤਾ ਤੇ ਜੋ ਕੁਝ ਵੀ ਸਿੱਖਾਂ ਨੇ ਕੀਤਾ ਪੁਰਾਣੇ ਸਮਿਆਂ 'ਚ, ਉਹ ਬੜੀ ਸਿਆਣਪ ਅਤੇ ਦਲੇਰੀ ਨਾਲ ਕੀਤਾ। ਗੁਰੂ ਸਾਹਿਬ ਦੇ ਹੁਕਮ 'ਚ ਰਹਿੰਦੇ ਆ ਤੇ ਉਹਨਾਂ ਨੇ ਸਾਡੀ ਗੁਲਾਮੀ ਨੂੰ ਕੱਟਿਆ ਤੇ ਸਾਨੂੰ ਮੂਰਖਤਾ 'ਚੋਂ ਕੱਢਿਆ ਤੇ ਸਾਨੂੰ ਗੁਲਾਮਾਂ ਨੂੰ ਰਾਜ ਤੱਕ ਲੈ ਕੇ ਦਿੱਤਾ, ਸਾਨੂੰ ਜ਼ਮੀਨਾਂ ਵਾਲੇ ਬਣਾਇਆ, ਸਾਨੂੰ ਸਰਦਾਰੀਆਂ ਦੇ ਦਿੱਤੀਆਂ, ਉਜੜੇ ਉਖੜਿਆਂ ਨੂੰ ਮਹਿਲਾਂ ਵਾਲੇ ਬਣਾ ਦਿੱਤਾ। ਅਸੀਂ ਲੋਕਾਂ ਦੇ ਪੈਰੀਂ ਪੈ ਕੇ ਜੇ ਜਾਨਾਂ ਬਚਾਉਣ ਦਾ ਕੰਮ ਕਰ ਰਹੇ ਸੀ ਸਮਝ ਲਓ, ਤਾਂ ਲੋਕੀ ਸਾਡੇ ਪੈਰੀਂ ਪੈ ਕੇ ਆਪਣੀ ਜਾਨ ਦੀ ਭੀਖ ਮੰਗਣ ਲੱਗ ਪਏ ਸੀ। ਇੱਥੇ ਗੋਰੇ ਵੀ, ਇੱਥੇ ਹਿੰਦੂ ਵੀ, ਮੁਸਲਮਾਨ ਵੀ ਮਹਾਰਾਜਾ ਰਣਜੀਤ ਸਿੰਘ ਦੇ ਆ ਕੇ ਰਾਜ ਦੇ ਵਿੱਚ ਨੌਕਰ ਤੱਕ ਲੱਗੇ ਸੀ ਕਿ ਸਾਨੂੰ ਆਪਣੇ ਰਾਜ ਦੇ ਵਿੱਚ ਕੋਈ ਛੋਟਾ ਵੱਡਾ ਯੋਗਤਾ ਦੇ ਮੁਤਾਬਕ ਅਹੁਦਾ ਦੇ ਦਿਓ। ਇਹ ਨਾਮ ਸਿਮਰਨ ਨਾਲ ਨਹੀਂ ਹੋਇਆ, ਸਿਆਣਪ ਅਤੇ ਹਿੰਮਤ ਨਾਲ ਸਾਰਾ ਕੁਝ ਹੋਇਆ। ਹੁਣ ਇੱਥੇ ਆਪਾਂ ਜਿਹੜਾ ਇਹ ਸ਼ਬਦ ਹੈ ਤੁਹਾਡੇ ਸਾਹਮਣੇ ਪੌੜੀ ਰੱਖੀ ਗਈ ਹੈ, ਇਹ ਲਾਜਵਾਬ ਹੈ। ਬਾਬਾ ਨਾਨਕ ਕਿਵੇਂ ਸਟੈਪ ਬਾਈ ਸਟੈਪ ਅੱਗੇ ਵਧਦੇ ਜਾ ਰਹੇ ਨੇ ਤੇ ਸਾਨੂੰ ਉੱਚੇ ਉੱਠਣ ਵਾਸਤੇ ਕਿਵੇਂ ਉਹ ਸਿਖਰਲੀ ਮੰਜ਼ਿਲ ਤੇ ਪਹੁੰਚਾਉਣ ਦਾ ਉਪਰਾਲਾ ਕਰ ਰਹੇ ਨੇ, ਇਹ ਸਾਨੂੰ ਬਹੁ ਗਿਣਤੀ ਨੂੰ ਸਮਝ ਨਹੀਂ ਆਇਆ। ਜਿੰਨੀ ਕੁ ਮੇਰੀ ਸਮਝ ਹੈ, ਮੈਂ ਉਹਦੇ ਅਨੁਸਾਰ ਵਿਗਿਆਨਿਕ ਢੰਗ ਦੇ ਅਰਥ ਕਰਦਾ ਤੇ ਅੱਜ ਦੇ ਹਾਲਾਤ ਵਿੱਚ ਜਿਹੜੇ ਅਰਥ ਸਾਡੇ ਵਾਸਤੇ ਲਾਹੇਵੰਦੇ ਹੋਵਣ, ਮੈਂ ਉਹ ਅਰਥ ਕਰਦਾ। ਦਬੀਆਂ ਕੁੱਟੀਆਂ, ਇੱਧਰਲੀਆਂ ਉੱਧਰਲੀਆਂ ਕਹਾਣੀਆਂ ਜਾਂ ਉੱਪਰਲੇ ਕਿਤੇ ਖੰਡਾਂ ਦੀਆਂ ਕਲਪਨਾਵਾਂ ਕਥਾ, ਉਹਦਾ ਮੈਂ ਜ਼ਿਕਰ ਨਹੀਂ ਕਰਦਾ, ਕਿਉਂਕਿ ਉਹ ਬਣਾਵਟੀ ਚੀਜ਼ਾਂ ਨੇ। ਲੋਕਾਂ ਨੇ ਉਹਨਾਂ ਦੇ ਵਿੱਚ ਉਲਝ ਕੇ ਰਹਿ ਜਾਣਾ। ਪ੍ਰਚਾਰਕਾਂ ਨੇ ਸਾਨੂੰ ਉਲਝਾ ਦੇਣਾ। ਉੱਪਰ ਖੰਡ ਹੁੰਦਾ, ਬ੍ਰਹਿਮੰਡ ਹੁੰਦਾ, ਉੱਪਰ ਧਰਮਰਾਜ ਦਾ ਜਿਹੜਾ ਉੱਪਰ ਤਖਤ ਲੱਗਿਆ ਹੋਇਆ, ਉਥੇ ਜਿਹੜੇ ਚਿੱਤਰਗੁਪਤ ਆਉਂਦੇ ਨੇ, ਹਿਸਾਬ ਕਿਤਾਬ ਕਰਦੇ ਨੇ। ਇਹ ਬਹੁਤ ਕਹਾਣੀਆਂ ਉੱਪਰਲੀਆਂ ਨੇ। ਪਹਿਲਾਂ ਇੱਥੇ ਦਾ ਹਿਸਾਬ ਤਾਂ ਨਿਬੇੜ ਲਈਏ, ਉੱਪਰ ਜਿਹੜਾ ਕੁਝ ਹੋਵੇਗਾ ਉਹ ਰੱਬ ਤੇ ਛੱਡ ਦਈਏ, ਉਹ ਆਪੇ ਕਰ ਲਵੇਗਾ। ਆਓ ਹੁਣ ਆਪਾਂ ਇਹ ਸ਼ਬਦ ਦਾ ਸੰਖੇਪ ਤੌਰ ਤੇ ਵਿਚਾਰ ਕਰਦੇ ਹਾਂ। ਗੁਰੂ ਸਾਹਿਬ ਕਹਿ ਰਹੇ ਨੇ ਕਰਮ ਖੰਡ ਕੀ ਬਾਣੀ ਜੋਰ। ਮੈਂ ਹੈਰਾਨ ਰਹਿ ਗਿਆ, ਪ੍ਰੋਫੈਸਰ ਸਾਹਿਬ ਸਿੰਘ ਨੇ ਵੀ ਇਹਦੇ ਅਰਥ ਜਿਹੜੇ ਕੀਤੇ ਨੇ, ਕਰਮ ਮੈਨੇ ਬਖਸ਼ਿਸ਼ ਕੀਤਾ ਹੋਇਆ ਕਿ ਜੇ ਰੱਬ ਦੀ ਬਖਸ਼ਿਸ਼ ਹੋ ਜਾਵੇ ਤਾਂ ਫਿਰ ਆਪਣੇ ਆਪ ਸਾਰਾ ਕੁਝ ਮਿਲ ਜਾਂਦਾ ਹੈ। ਇਸ ਪੌੜੀ ਦੇ ਅਰਥਾਂ ਵਿੱਚ ਕਿਤੇ ਉਹਨੇ ਲਿਖਿਆ ਹੀ ਨਹੀਂ ਕਿ ਮਿਹਨਤ ਕਰਨੀ ਚਾਹੀਦੀ ਹੈ। ਤੇ ਉੱਥੇ ਯਾਦ ਰਵੇ ਇਸ ਗੱਲ ਦਾ, ਕਰਮ ਮੈਨੇ ਫਾਰਸੀ ਦੇ ਵਿੱਚ ਬਖਸ਼ਿਸ਼ ਹੁੰਦਾ ਹੈ, ਪਰ ਪੰਜਾਬੀ ਦੇ ਵਿੱਚ ਕਰਮ ਮੈਨੇ ਕੰਮ ਹੁੰਦਾ ਹੈ। ਜੇ ਆਪਾਂ ਇਹਨੂੰ ਕੰਮ ਕਰਕੇ ਪੇਸ਼ ਕਰੀਏ ਤਾਂ ਇਹ ਜਿਹੜਾ ਸਾਡੇ ਅੰਦਰ ਅੰਧ ਵਿਸ਼ਵਾਸ ਬਣਿਆ ਹੋਇਆ ਫਿਰ ਉਹ ਟੁੱਟ ਜਾਵੇਗਾ ਕਿ ਰੱਬ ਸਾਡੇ ਤੇ ਬਖਸ਼ਿਸ਼ ਕਰੂਗਾ। ਇੱਥੇ ਇਹਨੂੰ ਗੁਰੂ ਸਾਹਿਬ ਦਾ ਜਿਹੜਾ ਲਿਖਿਆ ਹੋਇਆ ਇਸ ਤਰ੍ਹਾਂ ਦੇ ਜੇ ਅਰਥ ਕਰੀਏ ਕਿ ਭਾਈ ਤੁਹਾਨੂੰ ਕੰਮ ਤਾਂ ਆਪ ਕਰਨਾ ਪੈਣਾ ਹੈ, ਇਹ ਕੰਮ ਕਰਨ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ ਹੋਣਾ। ਜਦੋਂ ਤੁਸੀਂ ਕੰਮ ਤੇ ਮਿਹਨਤੀ ਬਣ ਜਾਓਗੇ, ਤੁਹਾਡੇ ਅੰਦਰ ਆਤਮਿਕ ਤਾਕਤ ਪੈਦਾ ਹੋਵੇਗੀ, ਸਰੀਰਕ ਤਾਕਤ ਪੈਦਾ ਹੋਵੇਗੀ, ਤੇ ਤੁਸੀਂ ਆਪਣੀ ਸਰੀਰਕ ਤਾਕਤ ਦੇ ਨਾਲ, ਤੁਸੀਂ ਆਪਣੇ ਜ਼ਿੰਦਗੀ ਦੇ ਤਜਰਬਿਆਂ ਦੇ ਨਾਲ ਕਾਮਯਾਬੀ ਲਗਾਤਾਰ ਹਾਸਲ ਕਰਦੇ ਜਾਓਗੇ। ਇਹ ਬੜੀ ਮਹੱਤਵਪੂਰਨ ਗੱਲ ਹੈ। ਗੁਰੂ ਸਾਹਿਬ ਕਹਿੰਦੇ ਨੇ ਕਰਮ ਖੰਡ ਕੀ ਬਾਣੀ ਜੋਰ। ਇਹਨੂੰ ਮੈਂ ਕੀ ਆਖਾਂ, ਜਿੱਥੇ ਬੰਦਾ ਮਿਹਨਤੀ ਬਣ ਜਾਂਦਾ, ਕੰਮ ਕਰਨ ਲੱਗ ਪੈਂਦਾ, ਉਹ ਤਾਕਤ ਦਾ ਮਾਲਕ ਬਣ ਜਾਂਦਾ ਹੈ। ਤਿੱਥੈ ਹੋਰ ਨਾ ਕੋਈ ਹੋਰ। ਜਿਹੜਾ ਮਿਹਨਤੀ ਬਣ ਗਿਆ ਉਹਦਾ ਮੁਕਾਬਲਾ ਹੋਰ ਕਿਹੜਾ ਕਰੂਗਾ? ਕੀ ਵਿਹਲੜ ਲੋਕ ਉਹਦਾ ਮੁਕਾਬਲਾ ਕਰਨਗੇ? ਤੁਸੀਂ ਆਪ ਸੋਚ ਕੇ ਦੇਖੋ, ਗੋਰੇ ਅੰਗਰੇਜ਼ ਜਦੋਂ ਅੱਜ ਵਰਗੇ ਆਉਣ ਜਾਣ ਦੇ ਸਾਧਨ ਵੀ ਨਹੀਂ ਸੀ, 8000 ਮੀਲ ਦਾ ਸਫ਼ਰ ਕਰਕੇ ਇੰਗਲੈਂਡ ਤੋਂ ਭਾਰਤ ਵਿੱਚ ਆ ਗਏ ਤੇ ਇੱਥੇ ਆ ਕੇ ਉਹਨਾਂ ਨੇ ਪਹਿਲਾਂ ਵਪਾਰ ਕੀਤਾ ਤੇ ਹੌਲੀ ਹੌਲੀ ਉਹਨਾਂ ਨੇ ਸਾਰੇ ਦੇਸ਼ ਤੇ ਕਬਜ਼ਾ ਕਰ ਲਿਆ, ਰਾਜ ਕੀਤਾ। ਉਹਨਾਂ ਕੋਲੇ ਤਾਕਤ ਸੀ, ਉਹਨਾਂ ਕੋਲੇ ਸਿਆਣਪ ਸੀ, ਤੇ ਇੱਥੇ ਵਾਲੇ ਲੋਕ ਤਾਂ ਬਿਟਰ ਬਿਟਰ ਤੱਕਦੇ ਹੀ ਰਹਿ ਗਏ ਕਿ ਕੌਣ ਆ ਗਏ, ਕਿੱਥੋਂ ਆ ਗਏ, ਕੀ ਕਰਦੇ ਨੇ। ਤੇ ਸਾਡੇ ਕੋਲੇ ਅਕਲ ਨਹੀਂ ਸੀ ਅਤੇ ਹਿੰਮਤ ਨਹੀਂ ਸੀ। ਇੱਥੋਂ ਦੇ ਸਾਧ ਜੋਗੀ ਲਾਣਾ ਉਹ ਜੰਗਲਾਂ ਦੇ ਵਿੱਚ ਨਾਮ ਸਿਮਰਨ ਕਰਦੇ ਫਿਰ ਰਹੇ ਸੀ ਤੇ ਨਾਮ ਸਿਮਰਨ ਕਰਨ ਵਾਲੇ ਸਾਰੇ ਦੇ ਸਾਰੇ ਗੁਲਾਮ ਬਣ ਗਏ। ਉਹਨਾਂ ਕੋਲੇ ਤਾਕਤ ਸੀ, ਉਹਨਾਂ ਕੋਲੇ ਅਕਲ ਸੀ, ਉਹਨਾਂ ਨੇ ਆਪਣੇ ਘਰੋਂ ਦੂਰ ਚੱਲ ਕੇ ਵਿਦੇਸ਼ਾਂ 'ਚ ਜਾ ਕੇ ਵੀ ਆਪਣਾ ਕਬਜ਼ਾ ਕਰ ਲਿਆ ਤੇ ਸਾਡੇ ਵਾਲੇ ਆਪਣੇ ਦੇਸ਼ ਨੂੰ ਆਪ ਹੀ ਸੰਭਾਲ ਨਹੀਂ ਸਕੇ।
ਗੁਰੂ ਸਾਹਿਬ ਕਹਿੰਦੇ ਨੇ ਉਹਨਾਂ ਦਾ ਮੁਕਾਬਲਾ ਫਿਰ ਕੋਈ ਨਹੀਂ ਕਰ ਸਕਦਾ ਜਿਹੜੇ ਅਕਲਮੰਦ ਅਤੇ ਮਿਹਨਤੀ ਬਣ ਜਾਂਦੇ ਨੇ, ਤਾਕਤ ਆ ਜਾਂਦੀ ਉਹਨਾਂ ਕੋਲੇ। ਤਿੱਥੈ ਜੋਧ ਮਹਾਬਲ ਸੂਰ, ਉਹਨਾਂ ਦੇ ਵਿੱਚੋਂ ਫਿਰ ਵੱਡੇ ਵੱਡੇ ਯੋਧੇ ਪੈਦਾ ਹੁੰਦੇ ਨੇ, ਮਹਾਬਲੀ ਪੈਦਾ ਹੁੰਦੇ ਨੇ, ਸੂਰਮੇ ਪੈਦਾ ਹੁੰਦੇ ਨੇ। ਇਹ ਕਿਤੇ ਦੁਨੀਆ ਦੇ ਉੱਤੇ ਰਾਜ ਕਰਨ ਵਾਸਤੇ ਇਹ ਕੇਵਲ ਮਾਲਾ ਨਹੀਂ ਫੇਰਨੀ ਹੁੰਦੀ। ਇਹਦੇ ਵਾਸਤੇ ਮੁਸਲਮਾਨਾਂ ਨੇ ਮੱਕੇ ਦੇ ਵਿੱਚ ਬੈਠ ਕੇ ਮਾਲਾ ਫੇਰ ਕੇ ਭਾਰਤ ਤੇ ਕਬਜ਼ਾ ਨਹੀਂ ਕੀਤਾ, ਬਲਕਿ ਇੱਥੇ ਤੇਗਾਂ ਲੈ ਕੇ ਤੇ ਘੋੜ ਸਵਾਰ ਹੋ ਕੇ ਏਡੀ ਦੂਰੋਂ ਚੱਲ ਕੇ ਭਾਰਤ ਦੇ ਵਿੱਚ ਆਏ ਨੇ। ਇੱਥੇ ਮਾਲਾ ਫੇਰਨ ਵਾਲੇ, ਨਾਮ ਸਿਮਰਨ ਕਰਨ ਵਾਲੇ ਨਾਲੇ ਤਾਂ ਮਰਦੇ ਰਹੇ, ਨਾਲੇ ਗੁਲਾਮੀ ਬਰਦਾਸ਼ਤ ਕਰਦੇ ਰਹੇ ਤੇ ਉਹਨਾਂ ਦੇ ਅਧੀਨ ਜ਼ਿੰਦਗੀ ਜਿਉਣ ਤੇ ਮਜਬੂਰ ਹੁੰਦੇ ਗਏ। ਤੇ ਮਾਲਾ ਨੇ ਤੇ ਨਾਮ ਸਿਮਰਨ ਨੇ ਇੱਥੋਂ ਦੇ ਲੋਕਾਂ ਦਾ ਕੁਝ ਵੀ ਨਹੀਂ ਸਵਾਰਿਆ, ਬਲਕਿ ਉਹਨਾਂ ਨੂੰ ਗੁਲਾਮ ਬਣਾ ਦਿੱਤਾ। ਤਿੱਥੈ ਜੋਧ ਮਹਾਬਲ ਸੂਰ, ਭਾਈ ਇਹੋ ਜਿਹੀ ਅਵਸਥਾ ਦੇ ਵਿੱਚ ਜਾ ਕੇ ਬੰਦਾ ਯੋਧਾ ਬਣਦਾ ਹੈ, ਮਹਾਬਲੀ ਬਣਦਾ ਹੈ, ਸੂਰਮਾ ਬਣਦਾ ਹੈ। ਤਿਨ ਰਾਮ ਰਹਿਆ ਭਰਪੂਰ, ਮਾਨੋ ਰੱਬ ਦਾ ਰੂਪ ਉਹ ਹੋ ਜਾਂਦੇ ਨੇ। ਭਾਵ ਕਿ ਜਿਹਦੇ ਕੋਲੇ ਤਾਕਤ ਹੁੰਦੀ ਹੈ, ਲੋਕੀ ਉਸੇ ਨੂੰ ਰੱਬ ਮੰਨਣ ਲੱਗ ਪੈਂਦੇ ਨੇ। ਉਹਦਾ ਧਰਮ, ਉਹਦੀ ਸੱਭਿਅਤਾ, ਉਹਦੀ ਬੋਲੀ, ਉਹਦਾ ਸਾਰਾ ਕੁਝ ਲੋਕਾਂ ਨੂੰ ਅਪਣਾਉਣਾ ਪੈਂਦਾ ਹੈ, ਮੰਨਣਾ ਪੈਂਦਾ ਹੈ। ਉਹਨਾਂ ਵਾਸਤੇ ਉਹੀ ਰੱਬ ਹੁੰਦਾ ਹੈ। ਉਸੇ ਦੀ ਅਵਤਾਰ ਜਾਂ ਰੱਬ ਬਣਾ ਕੇ ਫਿਰ ਲੋਕ ਪੂਜਾ ਕਰਨ ਲੱਗ ਪੈਂਦੇ ਨੇ ਤੇ ਉਹਨਾਂ ਦੇ ਵਿੱਚ ਹੀ ਫਿਰ ਸਮਝਦੇ ਨੇ ਕਿ ਰੱਬ ਵਸਦਾ ਹੈ।
ਜੀ
ਤੋ ਇਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਆਲੇ ਦੁਆਲੇ ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜੇ ਨੇ, ਉਹਨਾਂ ਨੂੰ ਦੇਵਤੇ ਬਣਾ ਕੇ ਪੂਜਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਤਾਕਤਵਰ ਸੀ। ਤਿੱਥੈ ਸੀਤੋ ਸੀਤਾ, ਉਹ ਤਾਂ ਮਾਨੋ ਜਿਹੜੇ ਬੰਦੇ ਸਿਆਣੇ ਅਤੇ ਅਕਲਮੰਦ ਬਣ ਗਏ, ਉਹ ਤਾਂ ਰੱਬ ਦੇ ਨਿਯਮਾਂ ਦੇ ਵਿੱਚ ਸਦਾ ਵਾਸਤੇ ਸੀਤੇ ਗਏ, ਉਹ ਜੁੜ ਗਏ ਉਹਦੇ ਨਾਲ, ਉਹ ਇੱਕਮਿਕ ਹੋ ਗਏ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਉਹਨਾਂ ਦੀ ਮਹਿਮਾ ਆਪਣੀ ਵੀ ਹੁੰਦੀ ਹੈ ਤੇ ਉਹ ਰੱਬੀ ਨਿਯਮਾਂ ਦੀ ਮਹਿਮਾ ਕਰਦੇ ਨੇ, ਰੱਬ ਦੀ ਮਹਿਮਾ ਕਰਦੇ ਨੇ ਤੇ ਲੋਕਾਂ ਨੂੰ ਵੀ ਉਹ ਕੋਈ ਸਜ਼ਾਵਾਂ ਨਹੀਂ ਦਿੰਦੇ, ਬੁਰੇ ਨਹੀਂ ਕਹਿੰਦੇ, ਉਹਨਾਂ ਨਾਲ ਵੀ ਪਿਆਰ ਕਰਦੇ ਨੇ। ਤਾਂ ਕਿ ਰੂਪ ਨਾ ਕਥਨੇ ਜਾਹੇ, ਉਹਨਾਂ ਦਾ ਰੂਪ ਭਾਵ ਕਿ ਉਹਨਾਂ ਦੀ ਸ਼ਖਸੀਅਤ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਉੱਚੀ ਸ਼ਖਸੀਅਤ ਦੇ ਮਾਲਕ ਬਣ ਜਾਂਦੇ ਨੇ, ਉਹ ਬਹੁਤ ਨੇਕ ਇਨਸਾਨ ਅਤੇ ਬਹਾਦਰ ਯੋਧੇ ਬਣ ਜਾਂਦੇ ਨੇ। ਉਹਨਾਂ ਬਾਰੇ ਤਾਂ ਬਿਆਨ ਕਰਨਾ ਵੀ ਔਖਾ ਹੋ ਜਾਂਦਾ ਹੈ।
ਜੀ
ਨਾ ਕੋਈ ਮਰੈ, ਉਹ ਫਿਰ ਕਦੇ ਵੀ ਆਤਮਿਕ ਮੌਤ ਨਹੀਂ ਮਰਦੇ। ਉਹਨਾਂ ਨੂੰ ਕੋਈ ਸਮਝੌਤਾ ਕਰਨ ਤੇ ਮਜਬੂਰ ਨਹੀਂ ਕਰ ਸਕਦਾ, ਆਪਣੀ ਅਣਖ ਨਹੀਂ ਵੇਚਦੇ, ਉਹ ਫਿਰ ਸਦਾ ਅਡੋਲ ਰਹਿੰਦੇ ਨੇ, ਭਾਵੇਂ ਜਿਹੋ ਜਿਹੇ ਹਾਲਾਤ ਮਰਜ਼ੀ ਹੋਣ, ਉਹ ਕਦੀ ਵੀ ਪੈਰ ਪਿਛਾਂਹ ਨਹੀਂ ਕਰਦੇ, ਦੂਜੇ ਦੀ ਗੁਲਾਮੀ ਸਵੀਕਾਰ ਨਹੀਂ ਕਰਦੇ।
ਨਾ ਉਹ ਮਰੈ ਨਾ ਠਾਗੇ ਜਾਹੇ, ਉਹਨਾਂ ਨੂੰ ਕੋਈ ਫਿਰ ਠੱਗ ਨਹੀਂ ਸਕਦਾ, ਆਪਣੇ ਗੁਲਾਮ ਨਹੀਂ ਬਣਾ ਸਕਦਾ, ਉਹਨਾਂ ਨੂੰ ਕੋਈ ਧੋਖਾ ਨਹੀਂ ਦੇ ਸਕਦਾ, ਉਹ ਸਦਾ ਹੀ ਉੱਚੀ ਅਵਸਥਾ 'ਚ ਰਹਿੰਦੇ ਨੇ। ਜਿਨ ਕੈ ਰਾਮ ਵਸੈ ਮਨ ਮਾਹੇ, ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਦਾ ਨਿਯਮ ਵਸਦਾ ਹੈ, ਜਿਹੜੇ ਰੱਬ ਨੂੰ, ਪਰਮਾਤਮਾ ਨੂੰ ਇੱਕ ਸਾਰੇ ਕਾਇਨਾਤ ਦੇ ਵਿੱਚ ਰਮਿਆ ਹੋਇਆ ਵੇਖਦੇ ਨੇ, ਉਹਦੇ ਨਿਯਮਾਂ ਨੂੰ ਸਮਝ ਜਾਂਦੇ ਨੇ, ਫਿਰ ਉਹ ਸਦਾ ਹੀ ਉੱਚੀ ਅਵਸਥਾ 'ਚ ਰਹਿੰਦੇ ਨੇ ਤੇ ਉਹਨਾਂ ਨੂੰ ਫਿਰ ਕੋਈ ਹਰਾ ਨਹੀਂ ਸਕਦਾ ਜ਼ਿੰਦਗੀ ਦੇ ਕਿਸੇ ਵੀ ਖੇਤਰ ਦੇ ਵਿੱਚ।
ਜੀ।
ਤਿੱਥੈ ਭਗਤ ਵਸੈ ਕੇ ਲੋ, ਉਹ ਮਾਨੋ ਭਗਤਾਂ ਵਾਲੀ ਉੱਚੀ ਅਵਸਥਾ 'ਚ ਪਹੁੰਚ ਜਾਂਦੇ ਨੇ। ਇਹ ਜਿਹੜੇ ਲੋਕ ਕਹਿੰਦੇ ਨੇ ਨਾਮ ਸਿਮਰਨ ਕੇ ਭਗਤ ਐਦਾਂ ਦੇ ਹੋ ਜਾਂਦੇ ਨੇ, ਭਾਈ ਨਾਮ ਸਿਮਰਨ ਕੇ ਤਾਂ ਉਹ ਗੁਲਾਮ ਬਣਦੇ ਨੇ, ਡਰਪੋਕ ਬਣਦੇ ਨੇ, ਮੰਗਤੇ ਬਣਦੇ ਨੇ, ਪਰ ਜਿਹੜਾ ਇੱਥੇ ਗੁਰੂ ਨਾਨਕ ਸਾਹਿਬ ਨੇ ਨਕਸ਼ਾ ਬੰਨਿਆ, ਇਹਦੇ ਨਾਲ ਬਹਾਦਰ ਬਣਦੇ ਨੇ, ਯੋਧੇ ਬਣਦੇ ਨੇ, ਮਹਾਬਲੀ ਸੂਰਮੇ ਬਣਦੇ ਨੇ ਅਤੇ ਅਕਲਮੰਦ ਗਿਆਨਵਾਨ ਬਣਦੇ ਨੇ। ਤਿੱਥੈ ਭਗਤ ਵਸੈ ਕੇ ਲੋ, ਉੱਥੇ ਫਿਰ ਸਾਰੇ ਉਸ ਲੋਕ ਦੇ ਵਿੱਚ ਮਾਨੋ ਭਗਤ ਵਸਦੇ ਨੇ। ਪਰ ਆਨੰਦ ਸੱਚਾ ਮਨ ਸੋਏ, ਉਹ ਫਿਰ ਸਦਾ ਆਨੰਦ ਅਵਸਥਾ 'ਚ ਰਹਿੰਦੇ ਨੇ। ਭਾਵ ਉਸ ਦੇਸ਼ 'ਚ, ਉਹ ਸਮਾਜ ਦੇ ਵਿੱਚ ਕੋਈ ਵੀ ਪਾਪੀ, ਦੁਸ਼ਟ ਕਰਮ, ਕਤਲੋ ਗਾਰਤ, ਉਹ ਮਾੜੇ ਕੰਮ ਕਰਨ ਵਾਲਾ ਫਿਰ ਕੋਈ ਵੀ ਨਹੀਂ ਹੁੰਦਾ, ਉਹ ਸਾਰਿਆਂ ਨੂੰ ਸੁੱਖ ਸ਼ਾਂਤੀ ਦਿੰਦੇ ਨੇ। ਤੇ ਫਿਰ ਸੱਚਖੰਡ ਵਸੈ ਨਿਰੰਕਾਰ, ਇਹ ਤੁਹਾਡੀ ਜਦੋਂ ਆਤਮਿਕ ਅਵਸਥਾ ਉੱਚੀ ਹੋ ਗਈ, ਸਮਝ ਲਓ ਤੁਹਾਡੇ ਅੰਦਰ ਹੀ ਫਿਰ ਰੱਬ ਦਾ ਵਾਸਾ ਹੋਣਾ, ਤੁਹਾਡੇ ਅੰਦਰੋਂ ਰੱਬ ਦੀ ਰੂਹ ਉਹ ਪ੍ਰਗਟ ਹੋਣੀ ਹੈ, ਕਿਉਂਕਿ ਅਸੀਂ ਉਹਦੇ ਸਾਰੇ ਧੀਆਂ ਪੁੱਤਰ ਜੋ ਹੋਏ। ਕਰ ਕਰ ਵੇਖੈ ਨਦਰ ਨਿਹਾਲ, ਫਿਰ ਬੰਦਾ ਆਪਣੇ ਕੰਮ ਕਰਕੇ ਨਿਹਾਲ ਹੁੰਦਾ, ਖੁਸ਼ ਹੁੰਦਾ। ਤੇ ਜਦੋਂ ਅਸੀਂ ਖੁਸ਼ ਹਾਂ, ਰੱਬ ਸਾਡੇ ਤੇ ਮਿਹਰਬਾਨ ਹੈ, ਉਹ ਵੀ ਖੁਸ਼ ਹੈ, ਫਿਰ ਇਹ ਭਰਮ ਨਹੀਂ ਰਹਿੰਦਾ ਕਿ ਰੱਬ ਇਹ ਗੱਲ ਤੋਂ ਨਾਰਾਜ਼ ਹੋਵੇਗਾ, ਇਹ ਤੋਂ ਖੁਸ਼ ਹੋਵੇਗਾ। ਬੰਦਾ ਕੰਮ ਹੀ ਸਾਰੇ ਚੰਗੇ ਕਰਦਾ। ਤਿੱਥੈ ਖੰਡ ਮੰਡਲ ਬਰਭੰਡ, ਜਦੋਂ ਉੱਚੀ ਅਵਸਥਾ ਹੋ ਜਾਂਦੀ ਹੈ ਬੰਦੇ ਦੀ, ਉਹਨੂੰ ਕਈ ਸਾਰੇ ਖੰਡ, ਮੰਡਲ, ਬ੍ਰਹਮੰਡ, ਧਰਤੀ ਦੇ ਟੁਕੜੇ ਅਤੇ ਧਰਤੀ ਤੋਂ ਬਾਹਰ ਵੀ ਇਹ ਵੀ ਸਾਰਾ ਕੁਝ ਉਹਨੂੰ ਅਹਿਸਾਸ ਹੋ ਜਾਂਦਾ, ਉਹ ਵੀ ਉਹਨੂੰ ਨਜ਼ਰ ਆ ਜਾਂਦੇ ਨੇ ਕਿ ਹੋਰ ਕੀ ਕੀ ਹੈ। ਜੇ ਕੋ ਕਥਾ ਤਾਂ ਅੰਤ ਨਾ ਅੰਤ, ਜੇ ਕੋਈ ਇਹਨਾਂ ਖੰਡ ਬ੍ਰਹਮੰਡਾਂ ਨੂੰ ਬਿਆਨ ਵੀ ਕਰਨ ਲੱਗੇ ਤਾਂ ਬਿਆਨ ਨਹੀਂ ਕਰ ਸਕਦਾ, ਇਹ ਬਹੁਤ ਸਾਡੀ ਪਹੁੰਚ ਤੋਂ ਪਰੇ ਦੀਆਂ ਗੱਲਾਂ ਨੇ। ਤਿੱਥੈ ਲੋ ਲੋ ਆਕਾਰ, ਬੇਅੰਤ ਲੋਕ ਨੇ ਬ੍ਰਹਮੰਡ ਦੇ ਵਿੱਚ, ਉਹਨਾਂ ਨੇ ਆਪਣਾ ਆਕਾਰ ਧਾਰਿਆ ਹੋਇਆ, ਉਹਨਾਂ ਦੀ ਵੀ ਸਮਝ ਆ ਜਾਂਦੀ ਹੈ। ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਉਹ ਫਿਰ ਉਹਦੇ ਬਣਾਏ ਨਿਯਮ ਦੇ ਵਿੱਚ ਆਪੋ ਆਪਣੇ ਕੰਮ ਕਰ ਰਹੇ ਨੇ, ਜੀਵ ਜੰਤੂ ਵੀ ਅਤੇ ਖੰਡ ਬ੍ਰਹਮੰਡ ਵੀ। ਕੋਈ ਘੁੰਮ ਰਿਹਾ, ਕੋਈ ਚਾਨਣ ਦੇ ਰਿਹਾ, ਗਰਮਾਇਸ਼ ਦੇ ਰਿਹਾ, ਅਸੀਂ ਇਸ ਧਰਤੀ ਤੇ ਰਹਿ ਰਹੇ ਹਾਂ, ਜੀਵਨ ਭੋਗ ਰਹੇ ਹਾਂ, ਇਹ ਸਾਰੇ ਖੰਡ ਬ੍ਰਹਮੰਡ ਆਪੋ ਆਪਣਾ ਕੰਮ ਕਰ ਰਹੇ ਨੇ।
ਵੇਖੈ ਵਿਗਸੈ ਕਰ ਵਿਚਾਰ, ਬੰਦਾ ਹੈਰਾਨ ਹੋ ਜਾਂਦਾ ਹੈ, ਉਹਦਾ ਹੈਰਾਨ ਹੋ ਕੇ ਦਿਮਾਗ ਹੋਰ ਵਿਕਸਿਤ ਹੁੰਦਾ, ਹੋਰ ਅੱਗੇ ਵੱਧਦਾ ਕਿ ਵਾਹ, ਇਹਦਾ ਤਾਂ ਮੈਨੂੰ ਪਤਾ ਹੀ ਨਹੀਂ ਸੀ, ਇਹ ਤਾਂ ਜਦੋਂ ਉੱਚੀ ਮੇਰੀ ਸੁਰਤ ਹੋਈ ਹੈ ਫੇਰ ਸਮਝ ਆਈ ਹੈ, ਤੇ ਨਹੀਂ ਤਾਂ ਇਹਨਾਂ ਗੱਲਾਂ ਦਾ ਪਹਿਲਾਂ ਪਤਾ ਹੀ ਨਹੀਂ ਸੀ। ਜਿਹੜੇ ਸਾਡੇ ਨਾਮ ਸਿਮਰਨ ਦਾ ਢੋਂਗ ਕਰਨ ਵਾਲੇ ਬੰਦੇ ਨੇ, ਉਹ ਨਾਮ ਸਿਮਰਦੇ ਰਹਿ ਜਾਂਦੇ ਨੇ, ਉਹਨਾਂ ਦਾ ਗਿਆਨ, ਉਹਨਾਂ ਦੀ ਅਕਲ ਫਿਰ ਉਹ ਖਤਮ ਹੋ ਜਾਂਦੀ ਹੈ, ਉਹ ਕੁਛ ਵੀ ਨਹੀਂ ਪ੍ਰਾਪਤ ਕਰ ਸਕਦੇ। ਤੇ ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਭਾਈ ਇਹ ਬਹੁਤ ਲੋਹੇ ਦੇ ਚਣੇ ਚੱਬਣ ਦੀ ਨਾਈ ਹੈ, ਇਹ ਬਹੁਤ ਔਖਾ ਬਿਆਨ ਕਰਨਾ। ਜਦੋਂ ਬੰਦਾ ਬਹਾਦਰ ਵੀ ਹੋਵੇ ਤੇ ਅਕਲਮੰਦ ਵੀ ਹੋਵੇ, ਉਹਦੀ ਜਿਹੜੀ ਸ਼ਖਸੀਅਤ ਹੈ ਉਹਨੂੰ ਬਿਆਨ ਕਰਨਾ ਬਹੁਤ ਔਖਾ ਹੈ। ਇੰਨਾ ਕੁਝ ਸਿੱਖ ਕੇ ਬ੍ਰਹਮੰਡ ਦੇ ਵਿੱਚ ਵੇਖ ਕੇ ਬੰਦਾ ਦੂਜਿਆਂ ਨੂੰ ਵੀ ਦੱਸ ਨਹੀਂ ਸਕਦਾ ਕਿ ਮੈਂ ਕਿੰਨਾ ਕੁਝ ਸਿੱਖ ਲਿਆ, ਕਿੰਨਾ ਕੁਝ ਮੈਂ ਦੇਖ ਲਿਆ। ਤੋ ਇਹ ਬਹੁਤ ਉੱਚੇ ਅਵਸਥਾਵਾਂ ਦੀਆਂ ਗੱਲਾਂ ਨੇ ਤੇ ਉਹਨਾਂ ਨੂੰ ਅਸੀਂ ਹਾਸਲ ਕਰਕੇ ਧਰਤੀ ਦੇ ਉੱਤੇ ਲਾਗੂ ਕਰਨ ਦਾ ਉਪਰਾਲਾ ਕਰਨਾ ਹੈ।
ਜੀ, ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਬਾਪੂ ਜੀ ਜਿਹੜਾ ਤੁਸੀਂ ਇਸ ਪੌੜੀ ਦੀ ਵਿਆਖਿਆ ਸਾਡੇ ਸਰੋਤਿਆਂ ਦੇ ਨਾਲ ਇਹਦੀ ਸਾਂਝ ਪਾਈ ਆ। ਸਾਡੇ ਸਰੋਤਿਆਂ ਨੂੰ ਜੀ ਇੱਕ ਜਾਣਕਾਰੀ ਹਿੱਤ ਦੱਸ ਦੇਵਾਂ ਕਿ ਜਿਹੜਾ ਖੰਡ ਸ਼ਬਦ ਆਉਂਦਾ ਨਾ, ਖੰਡ, ਇਹਦੇ ਵਿੱਚ ਕਦੇ ਵੀ ਤੁਸੀਂ ਭੁਲੇਖੇ 'ਚ ਨਾ ਰਹਿਓ ਕਿ ਜੀ ਵੱਖਰੀ ਜਗ੍ਹਾ ਤੇ ਹੋਣਾ, ਜਿਵੇਂ ਬਾਪੂ ਜੀ ਹੋਰਾਂ ਨੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਸਮਝਾਤਾ ਆ। ਖੰਡ ਦਾ ਮਤਲਬ ਹੁੰਦਾ ਹਿੱਸਾ, ਖੰਡ ਦਾ ਮਤਲਬ ਹੁੰਦਾ ਹਿੱਸਾ। ਮਤਲਬ ਮੰਨ ਕੇ ਚੱਲੋ ਵੀ ਜਿਵੇਂ ਹੁਣ ਸੱਚਖੰਡ ਆ ਗਿਆ, ਸੱਚਖੰਡ ਕਹਿ ਜੀ, ਸੱਚਖੰਡ ਸਾਨੂੰ ਕਹਿ ਦਿੰਦੇ ਆਮ ਤੌਰ ਤੇ, ਉਹ ਸੱਚਖੰਡ ਸਾਨੂੰ ਕਿਹਾ ਕਹਿ ਜਾਂ ਮੰਨ ਕੇ ਚੱਲੋ ਮੈਨੂੰ ਕਹਿ ਦੇ ਕੋਈ ਵੀ ਸੱਚਖੰਡ, ਤਾਂ ਮੇਰੇ ਸੁਭਾਵਿਕ ਜਿਹੀ ਗੱਲ ਆ, ਮੇਰੇ ਦਿਮਾਗ ਦੇ ਵਿੱਚ ਇੱਕ ਚਿੱਤਰ ਦਾ ਚਿੱਤਰਣ ਹੋਣਾ ਵਾ, ਇੱਕ ਤਸਵੀਰ ਬਣਨੀ ਆ। ਉਹ ਕਿਹੜੀ ਕੋਈ ਵੱਖਰੀ ਜਗ੍ਹਾ ਤੇ ਹੋਏਗਾ ਜੀ, ਉੱਥੇ ਕੋਈ ਚੀਜ਼, ਕੋਈ ਕਿਸੇ ਦਾ ਵਾਸਾ ਹੋਣਾ ਆ, ਜਿੱਥੋਂ ਕੋਈ ਲੇਖਾ ਜੋਖਾ ਕਰਦਾ ਹੋਣਾ, ਮੰਨੋ ਰੱਬ ਜਿਹਨੂੰ ਕਹਿੰਦੇ ਆ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਪਰ ਪਾਤਸ਼ਾਹੀਆਂ ਇੱਥੇ ਕਹਿੰਦੀ ਆ ਸੱਚਖੰਡ ਵਸੈ ਨਿਰੰਕਾਰ ਤੋਂ ਮਤਲਬ ਹੈਗਾ ਸੱਚ ਦਾ ਹਿੱਸਾ। ਪੂਰੀ ਕਾਇਨਾਤ ਹੀ ਸੱਚ ਆ। ਜਦੋਂ ਪੂਰੀ ਕਾਇਨਾਤ ਹੀ ਸੱਚ ਆ ਤਾਂ ਫਿਰ ਇਹ ਸਭ ਕੁਝ ਹੀ ਜਿਹੜਾ ਰੱਬ ਹੈ। ਇਹ ਚੀਜ਼ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈਗੀ ਆ, ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਲਾਗੂ ਕਰਨ ਦੀ ਲੋੜ ਹੈਗੀ ਆ। ਬਾਪੂ ਜੀ, ਜਾਂਦੇ ਜਾਂਦੇ ਤੁਸੀਂ ਸਾਡੇ ਸਰੋਤਿਆਂ ਦੇ ਨਾਲ ਕੋਈ ਇਸ ਪੌੜੀ ਬਾਬਤ ਕੋਈ ਵੀ ਜਿਹੜਾ ਸੁਨੇਹਾ ਜਿਹੜਾ ਪਹੁੰਚਾਉਣਾ ਚਾਹੁੰਦੇ ਹੋ, ਜ਼ਰੂਰ ਸਾਂਝਾ ਕਰੋ ਜੀ। ਜੀ
ਅੱਜ ਭਾਈ ਸਿੱਖਾਂ ਦਾ ਪੜ੍ਹਾਈ ਲਿਖਾਈ ਵੱਲੋਂ, ਗੁਰਬਾਣੀ ਨੂੰ ਸਮਝਣ ਵੱਲੋਂ ਮਾਨਸਿਕ ਪੱਧਰ ਬਹੁਤ ਨੀਵਾਂ ਹੋ ਗਿਆ। ਇਸ ਕਰਕੇ ਚੋਰੀਆਂ, ਠੱਗੀਆਂ, ਆਪਸ ਦੇ ਵਿੱਚ ਲੜਾਈ ਝਗੜੇ, ਨਸ਼ੇ ਕਰਨੇ ਤੇ ਧੋਖੇ ਫਰੇਬ ਕਰਨੇ, ਇਹ ਸਾਡੇ 'ਚ ਬਹੁਤ ਆ ਗਿਆ। ਸਿੱਖ ਤਾਂ ਅਖਵਾਰੇ ਆ, ਪਰ ਸਿੱਖੀ ਨੂੰ ਬਦਨਾਮ ਕਰਨ ਵਾਲੇ ਬਹੁਤ ਨੇ ਤੇ ਸਿੱਖੀ ਦੇ ਗੁਣਾਂ ਨੂੰ ਅਪਣਾ ਕੇ ਸਮਾਜ ਨੂੰ ਉੱਚਾ ਚੱਕਣ ਵਾਲਾ ਕੋਈ ਬਿਰਲਾ ਮਿਲਦਾ। ਜਿਹੋ ਜਿਹਾ ਇਸ ਪੌੜੀ 'ਚ ਬਾਬਾ ਨਾਨਕ ਜੀ ਨੇ ਬਹੁਤ ਉੱਚੀ ਅਵਸਥਾ ਦਾ ਬਿਆਨ ਕੀਤਾ, ਅਸੀਂ ਉਹੇ ਜਿਹੇ ਬਣਨ ਵਾਸਤੇ ਕੋਈ ਇੱਕ ਕਦਮ ਤਾਂ ਪੁੱਟੀਏ ਸਹੀ।
ਜੀ। ਬਹੁਤ ਵਧੀਆ ਜੀ। ਤੇ ਸਾਡੇ ਸਰੋਤਿਆਂ ਨੂੰ ਜੀ ਸਭ ਤੋਂ ਪਹਿਲਾਂ ਗੁਜ਼ਾਰਿਸ਼ ਆ ਕਿ ਜਿਹੜਾ ਇਹ ਸਾਡਾ ਚੈਨਲ ਆ ਤੱਤ ਗੁਰਮਤਿ ਗਿਆਨ, ਜਿਹਦੇ ਵਿੱਚ ਅਸੀਂ ਅਕਸਰ ਹੀ ਜਿਹੜਾ ਤੁਹਾਡੇ ਤਾਈਂ ਬਾਬੇ ਨਾਨਕ ਦੇ ਫਲਸਫੇ ਦਾ ਸੁਨੇਹਾ ਜਿਹੜਾ ਸਾਂਝਾ ਕਰਦੇ ਰਹਿੰਦੇ ਹਾਂ, ਹਮੇਸ਼ਾ ਹੀ ਤੁਹਾਡੇ ਨਾਲ ਇਹਦੀ ਸਾਂਝ ਪਾਉਂਦੇ ਰਹਿੰਦੇ ਹਾਂ, ਵਿਚਾਰਾਂ ਦੀ ਸਾਂਝ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੋ ਸਾਡੀ ਇਹ ਵੀਡੀਓ ਹੁੰਦੀ ਆ Jap Vichar ਦਾ, ਕਿਉਂਕਿ ਲਗਭਗ ਅੰਤਮ ਜਿਹੜੇ ਐਪੀਸੋਡਸ ਚੱਲ ਰਹੇ ਆ Jap Vichar ਦੇ, ਇਸ ਤੋਂ ਬਾਅਦ ਜਿਹੜਾ ਅਗਲਾ ਪੈਟਰਨ ਇੱਕ ਵੱਖਰਾ ਬਣ ਜਾਣਾ ਵਾ ਤੇ ਉਹਦੇ ਵਿੱਚ ਤੁਹਾਡੇ ਨਾਲ ਉਹ ਵੀ ਰੂਬਰੂ ਕਰ ਦਿਆਂਗੇ, ਤੁਹਾਨੂੰ ਦੱਸ ਦਿਆਂਗੇ, ਜਾਣਕਾਰੀ ਸਾਂਝੀ ਕਰ ਦਿਆਂਗੇ ਤੁਹਾਡੇ ਨਾਲ ਕਿ ਅਗਲਾ ਜਿਹੜਾ ਕੀ ਜਿਹੜਾ ਪੈਟਰਨ ਹੋਏਗਾ। ਤੇ ਤੁਸੀਂ ਜਿਹੜਾ ਇਸ ਚੈਨਲ ਨੂੰ, ਇਸ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰੋ ਤਾਂ ਜੋ ਜਿਹੜੇ ਆਉਣ ਵਾਲੀਆਂ ਵੀਡੀਓਜ਼ ਆ ਉਹ ਤੁਹਾਡੇ ਤਾਈਂ ਜਿਹੜੀਆਂ ਉਹ ਪਹੁੰਚਦੀਆਂ ਰਹਿਣ ਤੇ ਇਹ ਸੁਨੇਹਾ ਜਿਹੜਾ ਅੱਗੇ ਵਧਦਾ ਰਵੇ, ਤਾਂ ਜੋ ਅਗਾਂਹ ਕੂਤਰਾਂਗ ਪਿੱਛਾ ਫੇਰਨਾ ਮੋਢੜਾ ਦਾ ਵਿਚਾਰ ਜਿਹੜਾ ਹੈਗਾ ਉਹ ਇਸੇ ਤਰੀਕੇ ਦੇ ਨਾਲ ਅੱਗੇ ਲਗਾਤਾਰਤਾ ਦੇ ਵਿੱਚ ਵਧਦਾ ਰਹੇ ਜੀ। ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ ਬਾਪੂ ਜੀ, ਤੁਸੀਂ ਸਾਡੇ ਸਰੋਤਿਆਂ ਦੇ ਨਾਲ ਸਾਂਝ ਪਾਈ। ਬਹੁਤ ਸ਼ੁਕਰੀਆ ਸਾਡੇ ਸਰੋਤਿਆਂ ਦਾ ਜਿਨ੍ਹਾਂ ਨੇ ਇੰਨਾ ਪਿਆਰ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਸੁਣਿਆ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।